bjp ਵੱਲੋਂ ਦਾ ਤਾਜ ਸਟੋਰੀ ਫਿਲਮ ਨੂੰ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਜਾ ਰਿਹਾ ਤੇ ਦੂਜੇ ਪਾਸੇ diljitdosanjh ਦੀ ਫਿਲਮ ਪੰਜਾਬ 95 ਨੂੰ ਬੈਨ ਕੀਤਾ ਜਾ ਰਿਹਾ। ਤਾਜ ਸਟੋਰੀ ਫਿਲਮ ਦੇ ਵਿੱਚ ਇਹਨਾਂ ਨੇ ਹਿੰਦੂ ਮੁਸਲਿਮ ਦਿਖਾਇਆ ਤੇ ਸਿੱਧਾ ਸਿੱਧਾ ਧਰਮ ਨੂੰ ਟਾਰਗੇਟ ਕੀਤਾ ਗਿਆ, ਜਿਸ ਕਰਕੇ ਦੇਸ਼ ਦੇ ਵਿੱਚ ਦੰਗੇ ਭੜਕਣ ਦੀ ਬਹੁਤ ਜ਼ਿਆਦਾ ਸੰਭਾਵਨਾ। ਇਸ ਦੇ ਆਪੋਜ਼ਿਟ ਸਾਈਡ diljitdosanjh ਦੀ ਪੰਜਾਬ 95 ਫਿਲਮ ਆ, ਜਿਸ ਦੇ ਵਿੱਚ ਖਾਲੜਾ ਜੀ ਆਪਣੇ ਲੋਕਾਂ ਲਈ ਲੜੇ ਨੇ, ਆਪਣੇ ਲੋਕਾਂ ਦੀ ਲੜਾਈ ਦਿਖਾਈ ਗਈ ਹੈ ਕਿ ਆਪਣੇ ਲੋਕਾਂ ਦੇ ਨਾਲ ਕਿੱਦਾਂ ਧੱਕਾ ਹੋਇਆ ਸੀਗਾ। ਕਿਸੇ ਵੀ ਧਰਮ ਨੂੰ ਕੋਈ ਟਾਰਗੇਟ ਨਹੀਂ ਕੀਤਾ ਗਿਆ। ਫਿਰ ਵੀ ਪਤਾ ਨਹੀਂ ਕਿਉਂ diljitdosanjh ਦੀ ਇਸ ਫਿਲਮ ਨੂੰ ਬੈਨ ਕੀਤਾ ਜਾ ਰਿਹਾ ਤੇ ਤਾਜ ਫਿਲਮ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈਗਾ। ਇਸੇ ਕਰਕੇ diljitdosanjh live ਆਏ ਤੇ ਲਾਈਵ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਾਲੇ ਮੇਰੇ ਨਾਲ ਬਿਨਾਂ ਗੱਲ ਤੋਂ ਧੱਕਾ ਕਰ ਰਹੇ ਨੇ। ਪਹਿਲਾਂ ਮੇਰੀਆਂ ਫਿਲਮ ਬੈਨ ਕੀਤੀਆਂ ਕਿ ਇਹਨਾਂ ਦੇ ਵਿੱਚ ਪਾਕਿਸਤਾਨੀ ਐਕਟਰਾਂ ਦੇ ਰੋਲ ਨੇ, ਪਰ ਹੁਣ ਤਾਂ ਮੇਰੀ ਫਿਲਮ ਦੇ ਵਿੱਚ ਕੋਈ ਵੀ ਪਾਕਿਸਤਾਨੀ ਐਕਟਰ ਦਾ ਰੋਲ ਨਹੀਂ ਆ। ਬਾਕੀ ਤੁਸੀਂ ਇਸ ਨੂੰ ਕਿਸ ਤਰ੍ਹਾਂ ਸੋਚਦੇ ਹੋ ਤੇ ਵੱਧ ਤੋਂ ਵੱਧ ਲੋਕਾਂ ਤੱਕ ਪ੍ਰਮੋਟ ਕਰੋ ਕਿ diljitdosanjh ਦੀ ਫਿਲਮ ਨੂੰ ਰਿਲੀਜ਼ ਕਰਨਾ ਚਾਹੀਦਾ।